ਕਿੰਨਾ ਪੈਸਾ ਜੀ ਤੁਹਾਡਾ ਜੀ?
ਮੇਰਾ 8 ਲੱਖ ਹੈ ਜੀ।
8 ਲੱਖ ਜਿਹੜਾ ਤੁਹਾਡੇ ਖਾਤੇ ਚੋਂ ਨਿਕਲ ਚੁੱਕਾ ਹੈ।
ਹਾਂਜੀ।
ਮੈਂ ਬੈਂਕ ਵਿੱਚ ਗਿਆ ਤਾ ਜੀ ਆਪਣੇ ਪੈਸਿਆਂ ਦਾ ਵਿਆਜ ਲਵਾਉਣ ਜੀ।
ਹਾਂਜੀ।
ਉਹ ਕਹਿੰਦੇ ਤੁਹਾਡੇ ਖਾਤੇ ਵਿੱਚ ਤਾਂ ਪੈਸੇ ਹੈ ਨਹੀਂ।
1.5 ਕਰੋੜ ਰੁਪਏ ਤੁਹਾਡਾ ਜਿਹੜਾ ਗਾਇਬ ਹੋ ਗਿਆ ਖਾਤੇ ਚੋਂ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਿਆ, ਇੱਕ ਤਾਂ ਜ਼ਮੀਨ ਦਾ ਸੌਦਾ ਕਰਨ ਲੱਗੇ ਜਾ ਕੇ ਬਿਆਨਾ ਬਣਾ ਦੇਣਾ ਸੀ ਜੀ।
ਹਾਂਜੀ।
ਜਿਹੜੀ ਲੈਣੀ ਸੀ।
ਹਾਂਜੀ।
ਸਾਨੂੰ ਜਦ ਉੱਥੇ ਗਏ, ਉਹ ਕਹਿੰਦੇ ਤੁਹਾਡੇ ਪੈਸੇ ਨਹੀਂ ਆਏ, 4, 4.5 ਲੱਖ ਰੁਪਏ ਸਾਡੇ।
ਸਾਡਾ ਜੀ ਗੁਰੂ ਘਰ ਦੇ ਪੈਸੇ ਸੀਗੇ, 3.5 ਲੱਖ ਦੇ ਕਰੀਬ ਸੀਗਾ ਜੀ। ਬਸ ਐਂਟਰੀਆਂ ਕਰਤੀਆਂ ਜੀ ਉਹਨੇ, ਉਹ ਵੀ ਹੱਥ ਨਾਲ ਕੀਤੀਆਂ ਹੈਗੀਆਂ। ਪੈਸੇ ਗਾਇਬ ਕਰਤੇ ਵਿੱਚੋਂ।
ਪਰਸਨਲ ਅਕਾਊਂਟ 'ਚੋਂ 2 ਲੱਖ ਗਏ ਵੇ ਜੀ। ਇੱਕ ਗੁਰਦੁਆਰਾ ਸਾਹਿਬ ਦੇ ਪੈਸੇ ਸੀਗੇ ਜੀ, 3.5 ਲੱਖ ਦੇ ਕਰੀਬ ਹੈ, ਉਹ ਪੈਸੇ ਬੈਂਕ ਮੈਨੇਜਰ ਨੇ ਕਢਵਾ ਲਏ ਜੀ।
ਮੋਹਾਲੀ ਦੇ ਸਰਕਾਰੀ ਬੈਂਕ ਦੇ ਮੈਨੇਜਰ ਤੇ ਲੱਖਾਂ ਰੁਪਏ ਦੀ ਠੱਗੀ ਦੇ ਕਥਿਤ ਦੋਸ਼ ਲੱਗੇ ਨੇ। ਕਿਹਾ ਜਾ ਰਿਹਾ ਕਿ ਮੋਹਾਲੀ ਦੇ ਸਰਕਾਰੀ ਬੈਂਕ ਦੇ ਮੈਨੇਜਰ ਨੇ ਖਾਤਾ ਧਾਰਕਾਂ ਨੂੰ ਲੱਖਾਂ ਰੁਪਏ ਦਾ ਚੂਨਾ ਲਾ ਦਿੱਤਾ ਹੈ। ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਵੀ 3.5 ਲੱਖ ਰੁਪਏ ਗਾਇਬ ਕਰ ਦਿੱਤੇ ਨੇ। 13 ਸਾਲ ਤੋਂ ਇੱਕ ਹੀ ਬੈਂਕ 'ਚ ਮੈਨੇਜਰ ਰਹੇ ਜਸਵੀਰ ਸਿੰਘ ਨੇ ਪਹਿਲਾਂ ਲੋਕਾਂ ਦਾ ਵਿਸ਼ਵਾਸ ਜਿੱਤਿਆ ਤੇ ਫਿਰ ਉਹਨਾਂ ਲੋਕਾਂ ਦੇ ਨਾਲ ਹੀ ਵਿਸ਼ਵਾਸਘਾਤ ਕਰ ਦਿੱਤੀ। ਮੋਹਾਲੀ ਦੇ ਸਿਆਲਬਾ ਵਿਖੇ ਸਰਕਾਰੀ ਕੋਆਪਰੇਟਿਵ ਬੈਂਕ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਜਦੋਂ ਜ਼ਮੀਨ ਦੇ ਮੁਆਵਜ਼ੇ ਦੇ ਮਿਲੇ ਪੈਸੇ ਕਢਵਾਉਣ ਦੇ ਲਈ ਕਿਸਾਨ ਬੈਂਕ ਦੇ ਵਿੱਚ ਗਿਆ ਤਾਂ ਉਸਦੇ ਖਾਤੇ 'ਚ 8 ਲੱਖ ਰੁਪਏ ਨਹੀਂ, ਸਿਰਫ 40,000 ਰੁਪਏ ਹੀ ਮਿਲੇ। ਫਿਲਹਾਲ 1.5 ਕਰੋੜ ਦੀ ਕਥਿਤ ਠੱਗੀ ਦਾ ਖੁਲਾਸਾ ਹੋਇਆ ਹੈ। ਹੁਣ ਜਾਂਚ ਸ਼ੁਰੂ ਹੋਵੇਗੀ ਤੇ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਜਾਂਚ ਦੇ ਵਿੱਚ ਇਹ ਰਾਸ਼ੀ ਜੋ 1.5 ਕਰੋੜ ਦੀ ਹੈ, ਉਹ 1.5 ਕਰੋੜ ਤੋਂ ਵੱਧ ਵੀ ਜਾਵੇ। ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਰਜ ਕਰ ਦਿੱਤੀ ਹੈ ਤੇ ਪੀੜਤ ਇਨਸਾਫ ਮੰਗ ਰਹੇ ਨੇ।
ਨਿਸ਼ਾ ਜੀ, ਕਿੰਨੇ ਕੁ ਪੈਸੇ ਸੀ ਤੇ ਅੱਗੇ ਹੁਣ ਤੁਸੀਂ ਪੁਲਿਸ ਦੇ ਰਾਹ ਫੜਿਆ ਕਿ ਪੁਲਿਸ ਤੇ ਕਾਰਵਾਈ ਕਰੇ, ਤਾਂ ਕੀ ਆਸ਼ਵਾਸਨ ਦਿੱਤਾ ਹੈ ਡੀਐਸਪੀ ਸਾਹਿਬ ਨੇ ਉੱਪਰ?
ਡੀਐਸਪੀ ਸਾਹਿਬ ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ ਵੀ ਤੁਹਾਡੇ ਪੈਸੇ ਪੂਰੇ ਜਿੰਨੇ ਹੈ ਵਾਪਸ ਹੋਣਗੇ ਸਭ ਦੇ ਜਿਹਦੇ।
ਕਿੰਨਾ ਪੈਸਾ ਜੀ ਤੁਹਾਡਾ ਜੀ?
ਮੇਰਾ 8 ਲੱਖ ਹੈ ਜੀ।
8 ਲੱਖ ਜਿਹੜਾ ਤੁਹਾਡੇ ਖਾਤੇ ਚੋਂ ਨਿਕਲ ਚੁੱਕਾ ਹੈ।
ਹਾਂਜੀ।
ਐਂਟਰੀ ਉਂਟਰੀ ਹੈ ਜੀ ਉਹਨਾਂ ਦੀ ਕੋਈ?
ਐਂਟਰੀ ਨਹੀਂ, ਕੋਈ ਨਹੀਂ ਹੈ ਸਾਨੂੰ।
ਅੱਛਾ।
ਹਾਂਜੀ, ਹੁਣ ਐਂਟਰੀ ਕਰਾਉਣ ਗਏ ਤਾਂ ਉੱਥੇ ਦੇਖਿਆ ਹੈ ਹੀ ਨਹੀਂ ਪੈਸੇ।
ਉਹਦੇ ਵਿੱਚ ਹੈ ਨਹੀਂ ਸੀ। ਤਾਂ ਇਹਨਾਂ ਬਾਈਆਂ ਦਾ ਕਿੰਨਾ ਹੈ?
8 ਲੱਖ।
ਤੁਸੀਂ ਵੀ ਦੱਸ ਦਿਓ ਜੀ।
ਕਿਹੜਾ ਪਿੰਡ ਹੈ?
ਕਿਹੜਾ ਪਿੰਡ ਹੈ ਜੀ?
ਮਾਨਕਪੁਰ ਸ਼ਰੀਫ ਜੀ।
ਮਾਨਕਪੁਰ ਸ਼ਰੀਫ। ਕਿੰਨਾ ਪੈਸਾ ਜੀ ਤੁਹਾਡਾ?
8 ਲੱਖ ਜੀ।
8 ਲੱਖ ਰੁਪਏ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡਾ 8 ਲੱਖ ਰੁਪਇਆ?
ਆ ਤਾਂ ਜਦ ਅਸੀਂ ਬੈਂਕ 'ਚ ਗਏ, ਇੱਥੇ ਸੁਲਬਿਲ ਜੀ ਹੋਈ।
ਹਾਂਜੀ।
ਫਿਰ ਮੈਂ ਇਹਦੇ ਘਰ ਗਿਆ ਮੈਨੇਜਰ ਸਾਹਿਬ ਦੇ। ਉੱਥੇ ਤੇ ਪਤਾ ਲੱਗਿਆ ਵੀ ਇਹ ਘਰ ਹੈ ਨਹੀਂ। ਫਿਰ ਦੁਬਾਰੇ ਬੈਂਕ 'ਚ ਐਂਟਰੀ ਦੇਖੀ, ਉੱਥੇ ਸਾਰੇ 35 ਆ 15,000 ਰੁਪਇਆ ਬੈਂਕ 'ਚ ਮੈਨੇਜਰ ਸਾਹਿਬ ਕਹਿੰਦੇ।
ਅੱਛਾ।
ਕਾਪੀ ਉਹਨਾਂ ਕੋਲੇ, ਐਂਟਰੀ ਕਾਪੀ ਦਿੰਦੇ ਨਹੀਂ, ਅੱਜ ਦਿੰਦਾ ਕੱਲ ਦਿੰਦਾ, ਅੱਜ ਦਿੰਦਾ ਕੱਲ੍ਹ ਦਿੰਦਾ।
ਕੋਈ ਹੱਥ ਹੱਥ ਵੀ ਦੇ ਸੀ ਪੈਸੇ?
ਨਹੀਂ, ਹੱਥ ਦਾ ਤਾਂ ਨਹੀਂ ਜੀ।
ਸਾਰੇ ਖਾਤੇ 'ਚ ਸੀ?
ਖਾਤੇ 'ਚ ਹੀ।
ਅੱਛਾ, ਕੀ ਆਸ਼ਵਾਸਨ ਲੱਗਦਾ ਕਿ ਭਰੋਸਾ ਕੀ ਦਿੱਤਾ ਡੀਐਸਪੀ ਸਾਹਿਬ ਨੇ ਕਿ ਕਾਰਵਾਈ ਹੋਏਗੀ?
ਉਹ ਕਹਿੰਦੇ ਵੀ 21 ਰੁਪਈਆ ਕਾਰਵਾਈ ਕਰਕੇ ਅਸੀਂ ਦਵਾਵਾਂਗੇ ਜੀ।
ਪਰ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਜਰ ਸਿੰਘ ਚਤਾਮਲੀ।
ਅੱਛਾ, ਕਿੰਨੇ ਪੈਸੇ ਸੀ ਤੁਹਾਡੇ?
15 ਲੱਖ ਰੁਪਏ ਜੀ।
15 ਲੱਖ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ 15 ਲੱਖ ਰੁਪਈਆ ਗਾਇਬ ਹੋ ਗਿਆ ਖਾਤੇ ਚੋਂ?
ਮੈਂ ਬੈਂਕ ਵਿੱਚ ਗਿਆ ਤਾ ਜੀ ਆਪਣੇ ਪੈਸਿਆਂ ਦਾ ਵਿਆਜ ਲਵਾਉਣ ਜੀ।
ਹਾਂਜੀ।
ਉਹ ਕਹਿੰਦੇ ਤੁਹਾਡੇ ਖਾਤੇ ਵਿੱਚ ਤਾਂ ਪੈਸੇ ਹੈ ਹੀ ਨਹੀਂ ਜੀ।
ਅੱਛਾ।
ਵੀ ਇਹ ਉਸਨੂੰ ਪਤਾ ਹੀ ਹੈ ਆਪਣਾ ਪੁਰਾਣੇ ਮੈਨੇਜਰ ਨੂੰ ਜੀ, ਨਵਾਂ ਮੈਨੇਜਰ ਕਹਿੰਦਾ ਜੀ।
ਤੁਸੀਂ ਸਮੇਂ-ਸਮੇਂ ਸਿਰ ਐਂਟਰੀ ਨਹੀਂ ਕਰਾਉਂਦੇ ਰਹੇ?
ਐਂਟਰੀ ਤਾਂ ਕਰਾਉਂਦੇ ਰਹੇ ਜੀ, ਐਂਟਰੀ ਆਪਣੇ ਹੱਥ ਨਾਲ ਕਰ ਦਿੰਦਾ, ਸਾਨੂੰ ਪਤਾ ਨਹੀਂ ਤਾਂ ਲੱਗਦਾ ਜੀ।
ਕੰਪਿਊਟਰ ਨਾਲ ਨਹੀਂ ਐਂਟਰੀ ਕਰੀ?
ਨਹੀਂ, ਕੰਪਿਊਟਰ ਗੱਲ ਨਹੀਂ ਕਰੀ ਹੈ ਜੀ ਜਮੀ।
ਅੱਛਾ, ਇਹ ਗ੍ਰਾਮੀਣ ਬੈਂਕ ਬੋਲਦੇ ਨਾ?
ਕੋਆਪਰੇਟਿਵ ਬੈਂਕ ਹੈ।
Cooperative bank।
ਸਰਕਾਰੀ ਕੋਆਪਰੇਟਿਵ ਬੈਂਕ।
ਸਰਕਾਰੀ ਬੈਂਕ ਹੈ।
ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਲੱਗਦਾ ਕਿ ਇਲਾਕੇ ਦੇ ਲੋਕਾਂ ਦੇ ਖਾਤੇ ਹੋਣਗੇ ਇਸ ਬੈਂਕ 'ਚ?
ਇਹ ਵੀ ਤਾਂ ਬਹੁਤ ਬੈਂਕ, ਬਹੁਤ ਪੁਰਾਣਾ ਬੈਂਕ ਆ ਜੀ, ਬਹੁਤ ਖਾਤੇ ਆ ਜੀ, ਗੱਲ ਲਿਖਾ ਜੀ ਜ਼ਿਮੀਂਦਾਰਾਂ ਦੇ ਬਹੁਤ ਆ ਜੀ।
ਇਹ ਪਹਿਲਾਂ ਵੀ ਕਦੇ ਇਦਾਂ ਹੋਇਆ ਜਾਂ ਪਹਿਲੀ ਵਾਰ ਹੋਇਆ ਬੈਂਕ 'ਚ?
ਆ ਪਹਿਲੀ ਗੱਲ ਹੋਇਆ ਜੀ, ਪਹਿਲੀ ਗੱਲ ਹੈ ਜੀ।
ਪਿੰਡ ਮੇਰਾ ਮਾਨਕਪੁਰ ਸ਼ਰੀਫ ਹੈ ਜੀ।
ਅੱਛਾ, ਕਿੰਨੇ ਪੈਸੇ ਤੁਹਾਡੇ ਜੀ?
ਪੈਸੇ ਤਕਰੀਬਨ ਕੋਈ ਹੈ 1.25 ਕਰੋੜ ਦਾ ਗੇੜਾ।
ਹਾਂਜੀ?
1.5 ਕਰੋੜ ਦਾ ਗੇੜਾ।
1.5 ਕਰੋੜ ਰੁਪਏ ਤੁਹਾਡਾ ਜਿਹੜਾ ਗਾਇਬ ਹੋ ਗਿਆ ਖਾਤੇ 'ਚੋਂ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਿਆ ਕਿ ਤਾਂ ਜ਼ਮੀਨ ਦਾ ਸੌਦਾ ਕਰਨ ਲੱਗੇ ਤੇ ਕਿ ਬਿਆਨਾ ਬਣਾ ਦੇਣਾ ਤਾਂ ਜੀ।
ਹਾਂਜੀ।
ਜਿਹੜੀ ਲੈਣੀ ਸੀ।
ਹਾਂਜੀ।
ਸਾਨੂੰ ਜਦ ਤੇ ਗਏ, ਉਹ ਕਹਿੰਦੇ ਤੁਹਾਡੇ ਪੈਸੇ ਨਹੀਂ ਆਏ ਸੀ, 4, 4.5 ਲੱਖ ਰੁਪਏ ਸਾਡੇ ਖਾਤੇ ਵਿੱਚ।
ਅੱਛਾ। ਕੋਈ ਹੱਥ ਵੀ ਦਿੱਤੇ ਸੀ ਪੈਸੇ ਉਹਨਾਂ ਨੂੰ ਮੂੰਹ ਜ਼ਬਾਨੀ ਬਿਨਾਂ ਕੋਈ ਕਿਉਂ ਤੋਂ?
ਮੂੰਹ ਜ਼ਬਾਨੀ ਹਮ ਇੱਥੇ ਲੈ ਕੇ ਤੇ ਜੀ ਇਹ 10 ਲੱਖ ਰੁਪਈਆ।
10 ਲੱਖ ਰੁਪਏ ਕੌਣ ਲੈ ਗਿਆ ਤੁਹਾਡੇ ਤੋਂ 10 ਲੱਖ ਰੁਪਏ?
ਆਪਣਾ ਮੈਨੇਜਰ ਤਾਂ ਗੱਲ ਕਰਨ ਮੈਂ ਤਾਂ ਜੀ।
ਅੱਛਾ, ਦੋਨੋਂ ਲੈ ਗਏ।
ਹਾਂਜੀ।
ਕੀ ਕਹਿ ਕੇ ਲੈ ਗਏ ਤੁਹਾਨੂੰ?
ਸਾਨੂੰ ਕਹਿ ਰਹੇ ਵੀ ਕੁੜੀ ਦੇ ਨਾਂ ਐਫਡੀ ਕਰ ਦਿੰਦੇ, ਮੇਰੀ ਪੋਤੀ ਦੇ ਨਾਂ।
ਹਾਂ।
ਵੀ ਵਿਆਹ ਵਾਸਤੇ।
ਤੁਸੀਂ ਭਰੋਸੇ ਦੇ ਦਿੱਤਾ?
ਹਾਂ, ਵੀ ਵਿਆਹ ਵਾਸਤੇ ਪਏ ਰਹੇ ਹੋਣਗੇ।
ਕਿੰਨਾ ਪੁਰਾਣਾ ਖਾਤਾ ਜੀ ਤੁਹਾਡਾ?
ਖਾਤਾ ਬਹੁਤ ਚਿਰ ਦਾ ਜੀ ਪੁਰਾਣਾ।
ਅੱਛਾ, ਭਰੋਸਾ ਲੱਗਦਾ ਹੈ ਪੁਲਿਸ ਪ੍ਰਸ਼ਾਸਨ ਤੇ? ਤੁਹਾਡੇ ਨਾਲ ਗੱਲਬਾਤ ਹੋਈ ਡਿਪਟੀ ਸਾਹਿਬ ਦੀ, ਕੀ ਕਿਹਾ ਉਹਨਾਂ ਨੇ?
ਡਿਪਟੀ ਸਾਹਿਬ ਤਾਂ ਕਹਿੰਦੇ ਸਾਡੇ ਕੋਲ ਭਰੋਸਾ ਰੱਖੋ ਜੀ ਤੁਸੀਂ।
ਮੇਰਾ ਨਾਮ ਹਰਵੰਸ ਸਿੰਘ ਹੈ ਜੀ।
ਅੱਛਾ, ਕੀ ਹੈ ਮਾਮਲਾ ਤੁਹਾਡਾ? ਬੈਂਕ ਦੇ ਵਿੱਚ ਕਿੰਨੇ ਪੈਸੇ ਸੀ?
ਸਾਡਾ ਜੀ ਗੁਰੂ ਘਰ ਦੇ ਪੈਸੇ ਸੀਗੇ, 3.5 ਲੱਖ ਦੇ ਕਰੀਬ ਸੀਗਾ ਜੀ। ਬਸ ਐਂਟਰੀਆਂ ਕਰਤੀਆਂ ਜੀ ਉਹਨੇ, ਉਹ ਵੀ ਹੱਥ ਨਾਲ ਕੀਤੀਆਂ ਹੈਗੀਆਂ। ਪੈਸੇ ਗਾਇਬ ਕਰਤੇ ਵਿੱਚੋਂ।
ਤੁਹਾਡੇ ਆਪਣੇ ਵੀ ਪੈਸੇ ਸੀ ਕੋਈ?
ਨਾ, ਸਾਡੇ ਆਪਣਾ ਕੋਈ ਅਕਾਊਂਟ ਨਹੀਂ, ਗੁਰੂ ਘਰ ਦਾ ਹੀ ਸੀਗਾ ਜੀ।
ਗੁਰੂ ਘਰ ਦਾ।
ਹਾਂਜੀ ਹਾਂਜੀ।
ਅੱਛਾ, ਕਿਹੜਾ ਬੈਂਕ ਸੀ? ਕੋਆਪਰੇਟਿਵ?
ਹਾਂਜੀ, ਕੋਆਪਰੇਟਿਵ ਬੈਂਕ ਹੈ ਜੀ ਸਿਆਲਬਾ।
ਕੀ ਮੰਗ ਹੈ ਤੁਹਾਡੀ?
ਮੰਗ ਤਾਂ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਗੁਰੂ ਘਰ ਦੇ ਪੈਸੇ ਮਿਲਣੇ ਚਾਹੀਦੇ ਕਿਸੇ ਦੇ ਵੀ, ਕਿਸੇ ਵੀ ਮੈਂਬਰ ਦੇ, ਕਿਸੇ ਵੀ ਬੰਦੇ ਦੇ ਹੈਗੇ, ਜੋ ਵੀ ਹੈਗਾ ਪੈਸੇ ਜਮ੍ਹਾਂ ਕਰਾਏ ਵੇ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਹੈਗਾ।
ਮੇਰਾ ਨਾਮ ਸੁਪਿੰਦਰ ਸਿੰਘ ਹੈ ਜੀ, ਮੈਂ ਰਿਟਾਇਰ ਅਧਿਕਾਰੀ ਹਾਂ, ਸਰਕਾਰੀ ਮੁਲਾਜ਼ਮ ਹਾਂ। ਤੇ ਮੇਰੀ ਬੇਨਤੀ ਹੈ, ਮੈਂ ਨਾ ਕਈ ਸਾਲ ਪਹਿਲਾਂ ਮੇਰਾ ਖਾਤਾ ਹੁੰਦਾ ਸੀ ਇਹਦੇ ਵਿੱਚ, ਕੋਆਪਰੇਟਿਵ ਬੈਂਕ ਦੇ ਵਿੱਚ, ਪੁਰਾਣਾ ਖਾਤਾ ਸੀ। ਇਹ 3 ਕੁ ਸਾਲ ਪੁਰਾਣੀ ਗੱਲ ਹੈ ਜੀ। ਇਹ ਜਸਵੀਰ ਸਿੰਘ ਤੇ ਬੰਦਾ ਦੇਖਣ ਦਾ ਬਹੁਤ ਸਾਊ ਲੱਗਦਾ ਸੀ ਇਹ।
ਜਸਵੀਰ ਸਿੰਘ ਕੌਣ ਹੈ ਜੀ?
ਇਹ ਜਿਹੜਾ ਮੈਨੇਜਰ ਹੈ, ਜਿਹਨੇ ਘਪਲਾ ਕੀਤਾ, ਜਿਹੜਾ ਘਪਲੇ ਦੀ ਜ਼ਿੰਮੇਵਾਰ ਹੈ, ਮੁੱਖ ਦੋਸ਼ੀ ਹੈ। ਹੈ ਜੀ। ਤੇ ਇੱਕ ਸੈਕਟਰੀ ਵੀ ਹੈ ਉੱਥੇ, ਉਹ ਵੀ ਬਹੁਤ ਓਵਰ ਕੈਲੀਬਰ ਹੈ। ਵੀ ਮਤਲਬ ਦੋਵਾਂ ਦੀ ਮਿਲੀ ਭੁਗਤ ਹੈ। ਮੇਰਾ ਜਿਹੜਾ ਉੱਥੇ ਖਾਤਾ ਸੀਗਾ, ਮੈਂ ਐਂਟਰੀਆਂ ਐਂਟਰੀਆਂ ਵਾਸਤੇ ਜਸਵੀਰ ਸਿੰਘ ਨੂੰ ਕਿਹਾ ਸੀ, 3 ਸਾਲ ਪੁਰਾਣੀ ਗੱਲ ਹੈ। ਤੇ ਜਦੋਂ ਇਹਨੇ ਮੈਨੂੰ ਤਸੱਲੀ ਬਖਸ਼ ਜਵਾਬ ਨਹੀਂ ਕੋਈ ਜਸਵੀਰ ਨੇ ਦਿੱਤਾ, ਤਾਂ ਜਿਹੜਾ ਮੈਂ ਸਮਝ ਗਿਆ ਇਹ ਗੱਲ, ਕਿਉਂਕਿ ਮੈਂ ਤਾਂ ਸਰਕਾਰੀ ਨੌਕਰ ਮੁਲਾਜ਼ਮ ਹੈ, ਮੈਨੂੰ ਪਤਾ ਸੀ ਸਾਰੀ ਗੱਲ ਦਾ।
ਤੇ ਮੈਂ ਆਪਣਾ ਖਾਤਾ ਹੀ ਸਾਫ਼ ਕਰਾ ਲਿਆ, ਇਹ ਤੋਂ ਵਾਸ਼ ਕਰਾਤਾ। ਮੈਂ ਕਿਹਾ ਮੇਰਾ ਤਾਂ ਖਾਤਾ ਸਾਫ਼ ਕਰ ਦੇ ਜਸਵੀਰ ਸਿੰਘ, ਤੂੰ ਬੜੀ ਤਕਲੀਫ ਮੰਨਦਾ ਐਂਟਰੀਆਂ ਤੇ, ਤੂੰ ਐਂਟਰੀਆਂ ਕੋਈ ਨਹੀਂ ਕਰਦਾ। ਤੇ ਮੇਰਾ ਘੱਟੋ ਘੱਟ ਵੀ 5 ਲੱਖ ਰੁਪਈਆ ਸੀਗਾ ਜੀ ਇਹਦੇ ਖਾਤੇ 'ਚ, ਮੈਂ 5 ਲੱਖ 5 ਕਢਾ ਲਿਆ ਐਟ the spot. ਮੈਂ ਕਿਹਾ ਫਿਰ ਮੈਂ ਕਹਿੰਦਾ ਮੈਨੂੰ ਚੈੱਕ ਵੀ ਦੇ, ਮੈਂ ਚੈੱਕ ਵੀ ਤੇਰੇ ਮੋੜ ਦੂੰਗਾ। ਮੈਂ ਕਿਹਾ ਨਿਲ ਕਰ ਦੇ ਮੇਰੀ ਕਾਪੀ, ਮੇਰੀ ਕਾਪੀ ਨਿਲ ਕਰ ਦੇ, ਤੈਨੂੰ ਤਕਲੀਫ।
ਕਿਆ ਮੰਗ ਕੀ ਹੈ ਤੁਹਾਡੀ ਹੁਣ?
ਮੇਰੀ ਮੰਗ ਤਾਂ ਹੁਣ ਇਹ ਹੈ ਜੀ ਵੀ ਜਿਹੜੀ ਹੈ ਨਾ ਗੁਰਦੁਆਰੇ ਦਾ ਜਿਹੜਾ ਪੈਸਾ ਸਾਡੇ ਦਾ, ਇਹ ਅਸੀਂ ਜਿਹੜਾ ਗੁਰਦੁਆਰੇ ਦੀ ਸਵਾਰੀ ਵਾਸਤੇ ਇਕੱਠਾ ਕਰਿਆ ਸੀਗਾ ਧਨ, ਇਹ ਮਹਾਰਾਜ ਦਾ ਧਨ ਹੈ। ਦੇਖੋ ਗੁਰਦੁਆਰਾ ਸਭ ਤੋਂ ਵੱਡਾ ਅਹਿਮ ਚੀਜ਼ ਹੈ, ਅਹਿਮ ਪਾਰਟ ਹੈ ਹਰ ਇੱਕ ਪਿੰਡ ਦੇ ਵਿੱਚ, ਤੇ ਜਿੱਥੇ ਸਾਡੀ ਵਿਸ਼ਵਾਸ ਹੈ, ਜਿਹੜੀ ਸਰਦਾ ਭਾਵਨਾ ਹੈ, ਗੁਰਦੁਆਰਾ ਸਾਡਾ ਇੱਕ ਵਿਸ਼ਵਾਸ ਹੈ ਜਿਹਦੇ ਵਿਸ਼ਵਾਸ ਦੇ ਨਾਲ ਅਸੀਂ ਚੱਲਦੇ ਹਾਂ। ਸੋ ਇਹ ਸਾਡੇ ਗੁਰਦੁਆਰੇ ਨਾਲ ਵਿਸ਼ਵਾਸਘਾਤ ਹੋਇਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਡਾ ਜਿਹੜਾ ਹੈ ਪੈਸਾ, ਕੱਲਾ ਕੱਲਾ ਪੈਸਾ ਜੋ ਪਾਈ ਪਏ।
ਕਿੰਨੇ ਕੁ ਲੋਕਾਂ ਦੇ ਹੋਰ ਸਾਹਮਣੇ ਆ ਰਹੇ ਨੇ ਜੀ ਜਿਹੜੇ ਪੈਸੇ ਬੈਂਕ ਖਾਤੇ ਤੋਂ ਨਿਕਲੇ ਨੇ, ਕੁਛ ਆਇਆ ਸਾਹਮਣੇ?
ਤੇ ਮਤਲਬ ਹੁਣ ਤਾਂ ਪਤਾ ਲੱਗਿਆ ਜੀ, ਹੁਣ ਤਾਂ ਹਰੇਕ ਬੰਦਾ ਪਿੰਡ ਪਿੰਡ ਦੇ ਵਿੱਚ ਮਤਲਬ ਗੱਲ ਫੈਲ ਗਈ ਸਾਰੀ। ਕੋਈ ਕਹਿੰਦਾ ਮੇਰੇ ਸੁਣਨੇ ਚ ਆਇਆ ਕਿ 40 ਲੱਖ ਦੱਸਦਾ ਕੋਈ, ਕੋਈ 5 ਲੱਖ ਦੱਸਦਾ, ਕੋਈ 10 ਲੱਖ ਦੱਸਦਾ। ਮਤਲਬ ਕਹਿਣ ਦਾ ਤਰਾਹ ਤਰਾਹ ਹੋ ਗਈ ਸਾਰੇ ਇਲਾਕੇ ਦੇ ਵਿੱਚ। ਜਿੰਨੇ ਵੀ ਪਿੰਡ ਇਹਦੇ ਸੁਸਾਇਟੀ ਦੇ ਅੰਡਰ ਸੀਗੇ ਸਿਆਲਵੇ ਦੇ, ਉਹ ਸਾਰੇ ਪਿੰਡਾਂ 'ਚ ਤਰਾਹ ਤਰਾਹ ਹੋਈ ਪਈ ਹੈ। ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਉੱਠਿਆ ਵਾ, ਲੋਕਾਂ ਨੂੰ ਨੀਂਦ ਨਹੀਂ ਆਉਂਦੀ ਰਾਤਾਂ ਨੂੰ ਕਿ ਲੋਕਾਂ ਦੇ ਹੱਕ ਸੱਚ ਦੀ ਕਮਾਈ ਹੈ। ਇਸ ਕਰਕੇ ਲੋਕਾਂ ਦਾ ਜਿਹੜਾ ਭਰੋਸਾ ਬਹੁਤ ਟੁੱਟਿਆ ਵਾ। ਜਿਹੜੇ ਸਰਕਾਰ ਦਾ ਜਿਹੜਾ ਵਿਸ਼ਵਾਸ ਹੈ ਉਹ ਲੋਕਾਂ ਤੋਂ, ਲੋਕ ਸਰਕਾਰ ਦਾ ਵਿਸ਼ਵਾਸ ਤੇ ਉਮੀਦ ਰੱਖਦੇ ਆ ਵੀ ਸਰਕਾਰ ਸਾਡੇ ਵਾਸਤੇ ਕੁਝ ਕਰੂਗੀ, ਐਕਸ਼ਨ ਹੋਊਗਾ, ਇਹੀ ਉਮੀਦ ਹੈ ਤੇ ਹੋਣਾ ਵੀ ਚਾਹੀਦਾ।
ਅਸੀਂ ਬੈਂਕ ਗਏ, ਆਪਣੀ ਅਮਾਉਂਟ ਬਾਰੇ ਗੱਲਬਾਤ ਕਰੀ, ਸਾਨੂੰ ਉਸ ਦੇ ਵਿੱਚ ਪਤਾ ਲੱਗਿਆ ਵੀ ਇੱਕ ਮੇਰੇ ਖੁਦ ਦੇ ਪਰਸਨਲ ਅਕਾਊਂਟ 'ਚੋਂ 2 ਲੱਖ ਗਏ ਵੇ ਜੀ, ਇੱਕ ਗੁਰਦੁਆਰਾ ਸਾਹਿਬ ਦੇ ਪੈਸੇ ਸੀਗੇ ਜੀ 3.5 ਲੱਖ ਦੇ ਕਰੀਬ ਹੈ, ਉਹ ਪੈਸੇ ਬੈਂਕ ਮੈਨੇਜਰ ਨੇ ਕਢਵਾ ਲਏ ਜੀ। ਹਾਂਜੀ।
ਕਿਹੜਾ ਬੈਂਕ ਹੈ ਜੀ ਇਹ?
ਇਹ ਸਿਆਲਵਾ ਦਾ ਜੀ ਕੋਆਪਰੇਟਿਵ ਬੈਂਕ ਹੈ, ਸਹਿਕਾਰੀ ਬੈਂਕ ਜੀ।
ਅੱਛਾ, ਤੁਹਾਡੇ ਕੋਲ ਕੋਈ ਇਹਦਾ ਐਂਟਰੀ ਵਗੈਰਾ ਹੈ?
ਹਾਂਜੀ, ਕਾਪੀ ਤੇ ਐਂਟਰੀਆਂ ਹੈਗੀਆਂ ਜੀ।
ਕਿੰਨੇ ਲੰਬੇ ਸਮੇਂ ਤੁਹਾਡਾ ਖਾਤਾ ਸੀ ਇੱਥੇ?
ਮੈਂ ਇਹ ਗੁਰਦੁਆਰਾ ਸਾਹਿਬ ਦਾ ਤਾਂ ਕਾਫੀ ਟਾਈਮ ਤੋਂ ਪੁਰਾਣਾ ਜੀ, ਇਹਦਾ 15-20 ਸਾਲ ਤੋਂ ਪੁਰਾਣਾ ਖਾਤਾ ਹੈ ਜੀ ਗੁਰਦੁਆਰਾ ਸਾਹਿਬ ਦਾ ਜੀ।
ਤੁਹਾਡਾ?
ਮੇਰਾ ਸਾਲ ਕੁ ਪੁਰਾਣਾ ਜੀ।